ਇਸ ਵੇਲੇ ਮੈਂ ਹਿਮਾਚਲ ਪੰਜਾਬ ਸਰਹੱਦ ਤੇ ਸਥਿਤ ਪਿੰਡ ਤਲਵਾੜਾ ਦੀ ਬਰਮਲਾ ਖੱਡ 'ਚ ਖੜਾ ਹਾਂ। ਇਲਾਕੇ ਦੇ ਲੋਕ ਇਸ ਗੱਲ ਦੀ ਮੰਗ ਕਰ ਰਹੇ ਹੈ ਕਿ ਪੰਜਾਬ ਦੀ ਇਸ ਖੱਡ ਵਿੱਚ ਡੀਸਿਲਟਿੰਗ ਕਰਵਾਈ ਜਾਵੇ ਜਾਂ ਆਸਾਨ ਸ਼ਬਦਾਂ ਵਿੱਚ ਰੇਤਾ ਤੇ ਬਜਰੀ ਚੁੱਕਣ ਦੀ ਆਗਿਆ ਦਿੱਤੀ ਜਾਵੇ ਪੰਚਾਇਤ ਨੂੰ। ਪਰ ਹਜੇ ਤੱਕ ਇਸ ਦੀ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ, ਜਦੋਂ ਕਿ ਪੰਚਾਇਤ ਵੀ ਇਸ ਦੀ ਗੱਲ ਦੀ ਕੋਸ਼ਿਸ਼ ਕਰ ਰਹੀ ਹੈ, ਆਮ ਆਦਮੀ ਪਾਰਟੀ ਵੀ ਕਰ ਰਹੀ ਹੈ ਤੇ ਹੋਰ ਵਿਰੋਧੀ ਧਿਰਾਂ ਵੀ ਕਰ ਰਹੀਆਂ। ਇਸ ਦਾ ਵੱਡਾ ਕਾਰਨ ਇਹ ਹੈ ਕਿ ਬਰਸਾਤ ਦੇ ਦਿਨਾਂ ਵਿੱਚ ਜਦੋਂ ਇਹ ਖੱਡ ਭਰ ਕੇ ਆਉਂਦੀ ਹੈ, ਕਿਉਂਕਿ ਇਹ ਖੱਡ ਪੂਰੀ ਤਰ੍ਹਾਂ ਰੇਤੇ ਨਾਲ ਭਰ ਚੁੱਕੀ ਹੈ, ਇਸ ਕਰਕੇ ਪਾਣੀ ਕਿਸਾਨਾਂ ਦੇ ਖੇਤਾਂ 'ਚ ਜਾ ਕੇ ਫਸਲਾਂ ਤਬਾਹ ਕਰ ਦਿੰਦਾ ਹੈ। ਤੇ ਜੇ ਅਜਿਹਾ ਹੀ ਹਾਲ ਰਿਹਾ ਤਾਂ ਕੁਝ ਸਾਲਾਂ ਨੂੰ ਪਿੰਡ ਦੇ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਦਾਖਲ ਹੋ ਸਕਦਾ ਹੈ। Dr. Sanjeev Gautam, ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਸਿੱਧ ਆਗੂ ਹੈ ਤੇ ਸ੍ਰੀ ਗੁਰੂ ਰਵਿਦਾਸ ਯੂਨੀਵਰਸਿਟੀ ਹੁਸ਼ਿਆਰਪੁਰ ਦੇ ਚੇਅਰਮੈਨ ਹੈ, ਉਹਨਾਂ ਨੇ ਇਹ ਪੱਖ ਰੱਖਿਆ ਹੈ ਕਿ ਡੀਸਿਲਟਿੰਗ ਜ਼ਰੂਰੀ ਹੈ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਇਹ ਕਰਵਾਈ ਜਾਵੇ, ਕਿਉਂਕਿ ਇਹ ਸਮੇਂ ਦੀ ਲੋੜ ਹੈ ਅਤੇ ਜੇ ਅਜਿਹਾ ਨਾ ਹੋਇਆ ਤਾਂ ਆਉਣ ਵਾਲੇ ਦਿਨਾਂ 'ਚ ਬੜੀ ਪ੍ਰੋਬਲਮ ਹੋ ਸਕਦੀ ਹੈ। ਡਾਕਟਰ ਗੌਤਮ ਨੇ ਕਿਹਾ ਕਿ ਮੈਂ ਪੰਚਾਇਤ ਤੋਂ ਪ੍ਰਸਤਾਵ ਪਾਸ ਕਰਾਵਾਂਗਾ। ਪਿੰਡ ਦੇ ਨਿਵਾਸੀ ਜੀਵਨ ਕੁਮਾਰ ਤੇ ਸਰਪੰਚ ਅਮਰੀਕ ਸਿੰਘ ਦਾ ਪੱਖ ਹੈ ਕਿ ਅਸੀਂ ਡੀਸਿਲਟਿੰਗ ਲਈ ਤਿਆਰ ਹੈ, ਪਰ ਆਮਦਨ ਪੰਚਾਇਤ ਨੂੰ ਮਿਲੇ। ਸਰਪੰਚ ਤੇ ਜੀਵਨ ਕੁਮਾਰ ਨੇ ਇਹ ਵੀ ਦੱਸਿਆ ਕਿ ਪਹਿਲਾਂ ਖੱਡ ਦੀ ਨਿਲਾਮੀ ਹੁੰਦੀ ਸੀ ਤੇ ਸਾਰੇ ਪੈਸੇ ਪੰਚਾਇਤ ਨੂੰ ਮਿਲਦੇ ਸੀ, ਪਰ ਕੁਝ ਸਾਲਾਂ ਤੋਂ ਇਹ ਜਿਹੜੀ ਡੀਸਿਲਟਿੰਗ ਹੈ ਨਹੀਂ ਹੋ ਰਹੀ, ਯਾਨੀ ਰੇਤਾ ਚੁੱਕਣ ਦੀ ਆਗਿਆ ਸਰਕਾਰ ਨਹੀਂ ਦੇ ਰਹੀ, ਜਿਹੜੀ ਕਿ ਦਿੱਤੀ ਜਾਣੀ ਚਾਹੀਦੀ ਹੈ। ਡਾਕਟਰ ਗੁਲਜੀਤ ਸਿੰਘ ਚੱਠਾ, ਜਿਹੜੇ ਜੰਗਲੀ ਜੀਵ ਸਲਾਹਕਾਰ ਬੋਰਡ ਦੇ ਸਾਬਕਾ ਮੈਂਬਰ ਹੈ, ਅਤੇ ਆਰਟੀਆਈ ਕਾਰਕੁਨ ਯੋਗੇਸ਼ ਸਚਦੇਵਾ, ਜਿਹੜੇ ਚੁਗਿਰਦੇ ਬਾਰੇ ਬੜੇ ਫਿਕਰਮੰਦ ਰਹਿੰਦੇ ਹੈ ਤੇ ਨਾਲ ਹੀ ਨੰਗਲ ਡੈਮ ਅੰਤਰਰਾਸ਼ਟਰੀ ਜਲਗਾਹ ਵੀ ਹੈ, ਨੇ ਕਿਹਾ ਕਿ ਅਸੀਂ ਚੁਗਿਰਦੇ ਨਾਲ ਛੇੜਛਾੜ ਕਰਨ ਦੀ ਆਗਿਆ ਨਹੀਂ ਦਿੰਦੇ, ਪਰ ਜਿਹੜਾ ਇਹ ਬਰਮਲਾ ਖੱਡ ਚੋਂ ਰੇਤਾ ਚੁੱਕਣ ਦਾ ਸਵਾਲ ਹੈ, ਇਹ ਬਿਲਕੁਲ ਜਾਇਜ਼ ਹੈ। ਇਹ ਪਿੰਡ ਨਿਵਾਸੀਆਂ ਦੀ ਬੜੀ ਤਰਕਸੰਗਤ ਮੰਗ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਾਡੇ ਮੰਤਰੀ ਹੈ ਹਰਜੋਤ ਸਿੰਘ ਬੈਂਸ, ਅਸੀਂ ਉਹਨਾਂ ਦੇ ਧਿਆਨ 'ਚ ਵੀ ਇਹ ਲਿਆਈਏ ਕਿ ਬਰਮਲਾ ਖੱਡ ਚੋਂ ਰੇਤਾ ਚੁੱਕਣ ਦੀ ਆਗਿਆ ਦਿੱਤੀ ਜਾਵੇ, ਪਰ ਆਮਦਨ ਪੰਚਾਇਤ ਨੂੰ ਮਿਲੇ। ਜ਼ਿਲ੍ਹਾ ਜੁਵੈਨਾਈਲ ਜਸਟਿਸ ਬੋਰਡ ਦੀ ਸਾਬਕਾ ਮੈਂਬਰ ਕੈਲਾਸ਼ ਠਾਕੁਰ ਨੇ ਵੀ ਇਹੀ ਕਿਹਾ ਕਿ ਰੇਤਾ ਚੁੱਕਣ ਦੀ ਆਗਿਆ ਹੋਣੀ ਚਾਹੀਦੀ ਹੈ, ਪਰ ਪੰਚਾਇਤ ਨੂੰ ਹੀ ਸਾਰੀ ਆਮਦਨ ਮਿਲੇ, ਕਿਉਂਕਿ ਪੰਚਾਇਤ ਦੇ ਕੋਲ ਆਮਦਨ ਦੇ ਕੋਈ ਸਰੋਤ ਨਹੀਂ ਹੈ। ਇਹ ਸੀ ਨੰਗਲ ਭਾਖੜਾ ਤੋਂ Ajit Web TV ਲਈ ਗੁਰਪ੍ਰੀਤ ਸਿੰਘ ਗਰੇਵਾਲ ਦੀ ਰਿਪੋਰਟ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।